ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਸਰਕਾਰ ਨੇ ਆਪਣੇ ਬਜਟ ਦੇ ਵਿੱਚ ਜੋ ਔਰਤਾਂ ਨਾਲ ਕੀਤੀ ਹੋਈ ਗਰੰਟੀ ਨੂੰ ਪੂਰਾ ਕਰਨ ਲਈ ਵਿੱਤ ਮੰਤਰੀ ਨੇ ਵੱਡਾ ਬਿਆਨ ਦਿੱਤਾ ਹੈ। ਕਦੋਂ ਪੂਰਾ ਹੋਣ ਜਾ ਰਿਹਾ ਹੈ ਔਰਤਾਂ ਨਾਲ ਕੀਤੀ ਹੋਈ ਗਰੰਟੀ ਦਾ ਵਾਅਦਾ, ਜਿਸ ਬਾਰੇ ਵਿੱਤ ਮੰਤਰੀ ਨੇ ਅੱਜ ਪੱਤਰਕਾਰਾਂ ਨਾਲ ਜਵਾਬ ਗੱਲਬਾਤ ਕਰਦਿਆਂ ਹੋਇਆ ਦਿੱਤਾ। ਉਹਨਾਂ ਨੇ ਕਿਹਾ ਕਿ ਔਰਤਾਂ ਨੂੰ ਬਹੁਤ ਜਲਦੀ ਉਹਨਾਂ ਦੇ ਖਾਤਿਆਂ ਦੇ ਵਿੱਚ ਗਿਆਰਾਂ ਗਿਆਰਾਂ ਸੌ ਰੁਪਈਆ ਆਉਣਾ ਸ਼ੁਰੂ ਹੋ ਜਾਵੇਗਾ। ਸੋ Punjab ਦੇ ਵਿਤ ਮੰਤਰੀ ਹਰਪਾਲ ਚੀਮਾ ਨੇ ਜੋ ਪੰਜਾਬ ਦਾ ਬਜਟ ਪੇਸ਼ ਕੀਤਾ ਹੈ, ਇਹ ਬਜਟ ਪਹਿਲਾ ਬਜਟ ਹੈ ਜੋ ਕਿ ਇੰਨਾ ਵੱਡਾ ਬਜਟ ਪੇਸ਼ ਕੀਤਾ ਗਿਆ ਹੈ। ਸਾਰੇ ਵਰਗਾਂ ਨੂੰ ਧਿਆਨ ਵਿੱਚ ਰੱਖਿਆ ਗਿਆ ਇਸ ਬਜਟ ਦੇ ਬਾਅਦ। ਪੰਜਾਬ ਦੇ ਵਿੱਚ ਖੇਤੀ ਸੈਕਟਰ, ਸਿਹਤ, ਸਿੱਖਿਆ, ਕਿਸਾਨੀ ਤੇ ਮਜ਼ਦੂਰ ਵਰਗ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਬਜਟ ਜਿਹੜਾ ਲਿਆਂਦਾ ਹੈ। ਸਾਰੇ ਹੀ ਲੋਕ ਇਸ ਬਜਟ ਨੂੰ ਜਿਹੜਾ ਕਿ ਸਲਾਹ ਰਹੇ ਨੇ ਔਰ ਸਾਰੇ ਲੋਕਾਂ ਤੱਕ ਇਸ ਬਜਟ ਦਾ ਜਿਹੜਾ ਕਿ ਲਾਭ ਪਹੁੰਚੇਗਾ। ਸੋ ਹਰਪਾਲ ਚੀਮਾ ਨੇ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਦੱਸਿਆ ਕਿ ਜੋ ਅਸੀਂ ਔਰਤਾਂ ਨਾਲ ਗਰੰਟੀ ਕੀਤੀ ਸੀ ਗਿਆਰਾਂ ਗਿਆਰਾਂ ਸੌ ਰੁਪਏ ਦੇਣ ਬਾਰੇ, ਉਹ ਬਹੁਤ ਜਲਦੀ ਪੂਰੀ ਕਰਨ ਜਾ ਰਹੇ ਹਾਂ। ਜੋ ਪੰਜ ਗਰੰਟੀਆਂ ਵਿੱਚੋਂ ਪਹਿਲੀਆਂ ਚਾਰ ਗਰੰਟੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਹੀ ਪੂਰੀਆਂ ਕਰ ਚੁੱਕੀ ਹੈ ਔਰ ਇਹ ਲਾਸਟ ਗਰੰਟੀ ਹੈ ਜੋ ਗਿਆਰਾਂ ਸੌ ਰੁਪਇਆ ਦੇਣ ਦੀ, ਇਸ ਦੇ ਵੀ ਵਿਚਾਰ ਚਰਚਾ ਚੱਲ ਰਹੀ ਹੈ। ਪੰਜਾਬ ਦੇ ਵਿੱਚ ਸਰਵੇ ਕਰਵਾਏ ਜਾ ਰਹੇ ਨੇ, ਜੋ ਲੋੜਵੰਦ ਔਰਤਾਂ ਨੇ ਉਹਨਾਂ ਨੂੰ ਬਹੁਤ ਜਲਦੀ ਗਿਆਰਾਂ ਸੌ ਰੁਪਈਆ ਉਹਨਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕੀਤਾ ਜਾਵੇਗਾ। ਸੋ ਉਹਨਾਂ ਨੇ ਵਿਰੋਧੀਆਂ ਤੇ ਵੀ ਤੰਜ ਕੱਸਦਿਆਂ ਕਿਹਾ ਕਿ ਹਰਪਾਲ ਚੀਮਾ ਕਹਿੰਦੇ ਨੇ ਕਿ ਸਾਲ ਦੋ ਹਜ਼ਾਰ ਬਾਈ ਤੋਂ ਬਾਅਦ ਤੇ ਪਹਿਲੀ ਵਾਰ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਚਾਰ ਸਾਲਾਂ ਦੇ ਵਿੱਚ ਕੋਈ ਵੀ ਐਸੀ ਸਰਕਾਰ ਨਹੀਂ ਜਿਹੜੀ ਆਪਣੀਆਂ ਸਾਰੀਆਂ ਗਰੰਟੀਆਂ ਪੂਰੀਆਂ ਕਰੇ, ਜਦੋਂ ਕਿ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੋ ਵਾਰ ਕਾਂਗਰਸ ਸਰਕਾਰ ਰਹੀ ਤੇ ਦੋ ਵਾਰ ਅਕਾਲੀ ਭਾਜਪਾ ਦੀ ਸਰਕਾਰ ਰਹੀ। ਇਹਨਾਂ ਦੋ ਦਹਾਕਿਆਂ ਦੇ ਵਿੱਚ ਜੋ ਵੀ ਪੰਜਾਬ ਦੇ ਨੌਜਵਾਨ, ਪੰਜਾਬ ਦੀ ਕਿਸਾਨੀ ਤੇ ਪੰਜਾਬ ਦੇ ਸਾਰੇ ਰੋਡ ਮੈਪ ਉਹ ਬਰਬਾਦ ਹੋ ਗਏ। ਪੰਜਾਬ ਨੂੰ ਬਰਬਾਦ ਕਰਨ ਲਈ ਨਵੀਆਂ ਨਵੀਆਂ ਸਕੀਮਾਂ ਦੀ ਸ਼ੁਰੂਆਤ ਇਹਨਾਂ ਦੋਵਾਂ ਸਰਕਾਰਾਂ ਸਮੇਂ ਹੋਈ। ਲੋਕਾਂ ਨੂੰ ਲੋਲੀਪੋਪ ਦਿੰਦੇ ਸੀ, ਵੋਟਾਂ ਲੈਂਦੇ ਸੀ ਤੇ ਉਸ ਤੋਂ ਬਾਅਦ ਪੰਜਾਬ ਸਿਰ ਕਰਜ਼ਾ ਚੜ੍ਹਾਉਂਦੇ ਸੀ। ਆਪਣੇ ਵਿਕਾਸ ਕਰਵਾਈ ਗਏ, ਪੰਜਾਬ ਦੇ ਲੋਕਾਂ ਦੇ ਵਿਕਾਸ ਨਹੀਂ ਹੋਏ। ਸਬਸਿਡੀਆਂ ਆਪਣੇ ਮੰਤਰੀਆਂ ਨੂੰ ਦਿੰਦੇ ਰਹੇ, ਆਪਣੇ ਵਿਧਾਇਕਾਂ ਨੂੰ ਦਿੰਦੇ ਰਹੇ, ਪਰ ਲੋਕਾਂ ਦੇ ਨਾਲ ਧੋਖਾ ਕਰਦੇ ਰਹੇ। ਉਹਨਾਂ ਨੇ ਕਿਹਾ ਕਿ ਪਿਛਲੇ ਸਾਡੇ ਵਿੱਤ ਮੰਤਰੀ ਭਾਵੇਂ ਅਕਾਲੀ ਭਾਜਪਾ ਸਰਕਾਰ ਦੇ ਸੀ ਤੇ ਭਾਵੇਂ ਕਾਂਗਰਸ ਸਰਕਾਰ ਦੇ ਸੀ, ਉਹਨਾਂ ਦੀਆਂ ਆਪਣੀਆਂ ਸਬਸਿਡੀਆਂ ਤੁਹਾਨੂੰ ਗਿਣਾ ਦਈਏ ਤਾਂ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਉਹਨਾਂ ਨੇ ਸਰਕਾਰ ਹੁੰਦਿਆਂ ਹੋਇਆਂ ਕਿੰਨੇ ਫਾਇਦੇ ਲਏ ਨੇ। ਜੋ ਹੁਣ ਚੀਕਾਂ ਮਾਰ ਰਹੇ ਨੇ ਇਹ ਸਾਰੇ ਵਿਰੋਧੀ ਅਕਾਲੀ ਔਰ ਕਾਂਗਰਸੀ, ਇਹਨਾਂ ਦੀਆਂ ਸਬਸਿਡੀਆਂ ਅਸੀਂ ਬੰਦ ਕੀਤੀਆਂ ਨੇ, ਜੋ ਕਿ ਪੰਜਾਬ ਦੇ ਸੂਬੇ ਨੂੰ ਅਸੀਂ ਰੰਗਲਾ ਪੰਜਾਬ ਬਣਾ ਸਕੀਏ ਔਰ ਪੰਜਾਬ ਨੂੰ ਪੈਰਾਂ ਸਿਰ ਖੜ੍ਹਾ ਕਰ ਸਕੀਏ, ਜਿਸ ਕਾਰਨ ਇਹ ਸਾਰੇ ਹੀ ਲੀਡਰ ਇਹਨਾਂ ਦੀਆਂ ਜਿਹੜੀਆਂ ਸਬਸਿਡੀਆਂ ਬੰਦ ਹੋਈਆਂ ਨੇ ਤੇ ਚੀਕਾਂ ਮਾਰ ਰਹੇ ਨੇ।
ਸੋ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨੀ ਨੂੰ ਲੈ ਕੇ ਪੂਰੀ ਤਰ੍ਹਾਂ ਚਿੰਤਤ ਹਾਂ। ਪੰਜਾਬ ਦੇ ਕਿਸਾਨਾਂ ਦੇ ਪਾਣੀ ਨੂੰ ਬਚਾਉਣ ਲਈ ਜੋ ਮਾਨ ਸਰਕਾਰ ਦੇ ਵੱਲੋਂ ਟਾਈਲਾਂ ਤੱਕ ਪਾਣੀ ਪਹੁੰਚਾ ਦਿੱਤਾ ਗਿਆ ਹੈ ਨਹਿਰਾਂ ਦਾ, ਹੁਣ ਖਾਲ ਪੱਕੇ ਕਰਨ ਵਾਸਤੇ ਅਸੀਂ ਜਿਹੜਾ ਕਿ ਸ਼ੁਰੂਆਤ ਕਰ ਚੁੱਕੇ ਹਾਂ। ਅੰਡਰਲਾਈਨ ਪਾਈਪ ਪਾ ਕੇ ਅਸੀਂ ਕਿਸਾਨਾਂ ਦੇ ਜ਼ਮੀਨਾਂ ਤੱਕ ਪਾਣੀ ਪਹੁੰਚਾ ਰਹੇ ਹਾਂ ਤਾਂ ਕਿ ਧਰਤੀ ਹੇਠਲਾ ਸਾਡਾ ਪਾਣੀ ਬਚ ਸਕੇ। ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਇਹੀ ਕਹਿੰਦੇ ਨੇ ਕਿ ਅਸੀਂ ਆਪਣੀ ਧਰਤੀ ਥੱਲੋਂ ਚਾਂਦੀ ਕੱਢ ਕੇ ਜੋ ਝੋਨਾ ਉਗਾਉਂਦੇ ਹਾਂ, ਉਹ ਝੋਨੇ ਦਾ ਸਾਨੂੰ ਕੋਈ ਫਾਇਦਾ ਨਹੀਂ, ਜਦੋਂ ਅਸੀਂ ਉਹ ਖਾਂਦੇ ਹੀ ਨਹੀਂ, ਫਿਰ ਸਾਨੂੰ ਆਪਣੀ ਧਰਤੀ ਨੂੰ ਬੰਜਰ ਕਿਉਂ ਬਣਾਇਆ ਜਾ ਰਿਹਾ ਹੈ? ਜਿਸ ਕਾਰਨ ਅਸੀਂ ਪਾਣੀ ਬਚਾਉਣ ਵਿੱਚ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਸਿੱਖਿਆ ਦੇ ਖੇਤਰ ਵਿੱਚ ਵੀ ਜੋ ਸਕੂਲ ਆਫ ਹੈਪੀਨੈਸ ਬਣਾ ਰਹੇ ਹਾਂ, ਛੋਟੇ ਬੱਚਿਆਂ ਨੂੰ ਜਿਹੜਾ ਕਿ ਸ਼ੁਰੂਆਤ ਹੋ ਸਕੇ, ਉਹਨਾਂ ਦੀ ਨੀਂਹ ਮਜ਼ਬੂਤ ਹੋ ਸਕੇ, ਉਹ ਇੰਜੀਨੀਅਰ, ਡਾਕਟਰ ਅਤੇ ਆਈ ਪੀ ਐਸ, ਪੀ ਸੀ ਐਸ ਅਫਸਰ ਬਣਨ। ਜੇ ਸਾਡੀ ਨੀਂਹ ਕਮਜ਼ੋਰ ਹੁੰਦੀ ਹੈ ਤਾਂ ਫਿਰ ਬੱਚਾ ਦਸਵੀਂ ਜਾਂ ਬਾਰ੍ਹਵੀਂ ਪੜ੍ਹ ਕੇ ਉਹ ਕੋਈ ਕੰਮ ਦੇ ਯੋਗ ਨਹੀਂ ਹੁੰਦਾ ਔਰ ਉਹ ਮਾਂ ਬਾਪ ਦੇ ਉੱਪਰ ਬੋਝ ਬਣਦਾ ਹੈ। ਜੋ ਅਸੀਂ ਸਕੂਲਾਂ ਦੇ ਵਿੱਚ ਸ਼ੁਰੂਆਤ ਕਰ ਰਹੇ ਹਾਂ, ਹੈਪੀਨੈਸ ਸਕੂਲ ਹੋਣਗੇ, ਉੱਥੇ ਇੰਗਲਿਸ਼ ਮੀਡੀਅਮ ਹੋਏਗਾ, ਹਿੰਦੀ ਮੀਡੀਅਮ, ਪੰਜਾਬੀ ਮੀਡੀਅਮ ਹੋਏਗਾ ਅਤੇ ਉਹ ਸਕੂਲਾਂ ਦੇ ਵਿੱਚ ਬੱਚਿਆਂ ਦੀ ਨੀਂਹ ਮਜ਼ਬੂਤ ਹੋਵੇਗੀ ਤਾਂ ਬੱਚੇ ਕਾਮਯਾਬ ਹੋਣਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਸਿਹਤ ਬੀਮਾ ਯੋਜਨਾ ਜੋ ਹਰੇਕ ਵਰਗ ਨੂੰ ਇਸ ਦਾ ਲਾਭ ਮਿਲੇ, ਦਸ ਲੱਖ ਰੁਪਇਆ ਕੀਤਾ ਹੈ। ਜਦੋਂ ਕੋਈ ਸਾਡਾ ਪਰਿਵਾਰਕ ਮੈਂਬਰ ਬਿਮਾਰ ਹੋ ਜਾਂਦਾ ਹੈ, ਸਾਨੂੰ ਹਸਪਤਾਲਾਂ ਵਿੱਚ ਲਿਜਾਣ ਲਈ ਸਾਡੇ ਕੋਲ ਪੈਸਾ ਨਹੀਂ ਹੁੰਦਾ, ਅਸੀਂ ਉਹ ਨੇੜੇ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ, ਪਰ ਸਾਡੇ ਕੋਲ ਪੈਸਾ ਨਾ ਹੋਣ ਕਾਰਨ ਸਾਡਾ ਉਹ ਜੀਅ ਜਿਹੜਾ ਹੈ ਉਹ ਦੁਨੀਆ ਤੋਂ ਤੁਰ ਜਾਂਦਾ ਹੈ। ਜਿਸ ਕਾਰਨ ਮੈਂ ਬਹੁਤ ਸਾਰੇ ਲੋਕਾਂ ਦੇ ਵਿੱਚ ਵਿਚਰ ਕੇ ਮੈਂ Punjab ਦੇ ਵਿੱਚੋਂ ਗਰੀਬੀ ਵਿੱਚੋਂ ਉੱਠ ਕੇ ਆਇਆ, ਜਿਸ ਕਾਰਨ ਇਹ ਦਸ ਲੱਖ ਦਾ ਬੀਮਾ ਯੋਜਨਾ ਸ਼ੁਰੂ ਕੀਤਾ ਹੈ ਕਿ ਹਰੇਕ ਨੂੰ ਇਸ ਦਾ ਲਾਭ ਮਿਲੇਗਾ, ਭਾਵੇਂ ਉਹ ਪ੍ਰਾਈਵੇਟ ਹਸਪਤਾਲ ਹੋਵੇਗਾ, ਭਾਵੇਂ ਸਰਕਾਰੀ ਹਸਪਤਾਲ ਹੋਵੇਗਾ, ਉੱਥੇ ਉਸ ਦਾ ਇਲਾਜ ਹੋਵੇਗਾ ਔਰ ਉਹ ਦਸ ਲੱਖ ਰੁਪਇਆ ਸਰਕਾਰ ਵੱਲੋਂ ਉਸ ਨੂੰ ਦਿੱਤਾ ਜਾਵੇਗਾ। ਜੋ ਵੀ ਕੋਈ ਸਾਡਾ ਅੱਜ ਬਿਮਾਰੀਆਂ ਬਹੁਤ ਵੱਧ ਰਹੀਆਂ ਨੇ, ਕਿਸੇ ਤਰ੍ਹਾਂ ਦਾ ਇਲਾਜ ਖਣੋ ਸਾਡਾ ਜੀਅ ਨਹੀਂ ਮਰੇਗਾ, ਜਿਸ ਕਾਰਨ ਇਹ ਸਭ ਤੋਂ ਵੱਡਾ ਕੰਮ ਕੀਤਾ ਇਸ ਬਜਟ ਦੇ ਵਿੱਚ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਅਸੀਂ Punjab ਵਿੱਚ ਬਹੁਤ ਵੱਡੀ ਮੁਹਿੰਮ ਵਿੱਢੀ ਹੋਈ ਹੈ ਜੋ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਪੂਰਾ ਸਮਰਥਨ ਮਿਲ ਰਿਹਾ Punjab ਵਿੱਚ ਔਰ Punjab ਦੀ ਸਰਕਾਰ ਦੇ ਵੱਲੋਂ। ਜੋ ਨਸ਼ਾ ਸਮਗਲਰ ਸੀ ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਹੈ ਔਰ ਉਹਨਾਂ ਦੀ ਜਾਇਦਾਦ ਨੂੰ ਕੁਰਕ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਨਸ਼ੇ ਵੇਚ ਕੇ ਬਣਾਈ ਹੋਈ ਜਾਇਦਾਦ ਨੂੰ ਜਿਹੜਾ ਕਿ ਬੁਲਡੋਜ਼ਰ ਚਲਾ ਕੇ ਉਸ ਨੂੰ ਮਲੀਆਮੇਟ ਕੀਤਾ ਜਾ ਰਿਹਾ ਹੈ। ਇਸ ਨਾਲ ਚੰਗਾ ਸੁਨੇਹਾ ਜਾ ਰਿਹਾ ਹੈ, ਅੱਗੇ ਤੋਂ ਕੋਈ ਵੀ ਸਮਗਲਰ ਹੋਵੇਗਾ ਉਹ ਆਪਣੀ ਜਾਇਦਾਦ ਨਹੀਂ ਬਣਾਵੇਗਾ, ਨਸ਼ਾ ਨਹੀਂ ਵੇਚੇਗਾ। ਜੇਕਰ ਕੋਈ ਇਸ ਕੇਸ ਵਿੱਚ ਫੜਿਆ ਜਾਂਦਾ ਹੈ ਤਾਂ ਉਸ ਨੂੰ ਪਤਾ ਹੈ ਕਿ ਉਸ ਦੀ ਜਾਇਦਾਦ ਇਹ ਖੂਹ ਖਾਤੇ ਜਾਵੇਗੀ, ਜਿਸ ਕਾਰਨ ਇਹ ਬਹੁਤ ਹੀ ਚੰਗਾ ਜਿਹੜਾ ਸੁਨੇਹਾ ਹੈ ਔਰ ਨੌਜਵਾਨ ਚੰਗੇ ਪਾਸੇ ਜਾਣਗੇ। ਇਹ ਜਿਹੜਾ ਕਿ ਮਾੜੇ ਕੰਮ ਛੱਡ ਕੇ ਨੌਜਵਾਨਾਂ ਦੇ ਵਿੱਚ ਰੁਚੀ ਵਧੇਗੀ, ਅਸੀਂ ਪੜ੍ਹਾਈ ਵਾਲੇ ਪਾਸੇ ਜਾਈਏ ਔਰ ਚੰਗੇ ਅਫਸਰ ਬਣੀਏ। ਜੋ ਕਿ ਮਾਨ ਸਰਕਾਰ ਨੇ ਪਹਿਲਾਂ ਗਰੰਟੀ ਕੀਤੀ ਸੀ ਪਹਿਲੇ ਸਾਲ ਹੀ ਤੀਹ ਹਜ਼ਾਰ ਨੌਕਰੀਆਂ ਦੇਣ ਦੀ, ਉਹ ਪੂਰੀ ਹੋ ਚੁੱਕੀ ਹੈ, ਜੋ ਕਿ ਅਸੀਂ ਪੰਜਾਹ ਹਜ਼ਾਰ ਦੇ ਲਗਭਗ ਨੌਕਰੀਆਂ ਦੇ ਚੁੱਕੇ ਹਾਂ ਔਰ ਪੰਜਾਹ ਹਜ਼ਾਰ ਅਸੀਂ ਇਸ ਸਾਲ ਹੋਰ ਨੌਕਰੀਆਂ ਦੇਣ ਲਈ ਜੋ ਯੋਜਨਾ ਤਿਆਰ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਅਕਾਲੀ ਭਾਜਪਾ ਸਰਕਾਰ ਦੇ ਵੱਲੋਂ ਹਮੇਸ਼ਾ ਹੀ Punjab ਵਿੱਚ ਚੰਗੇ ਕੰਮਾਂ ਨੂੰ ਵੀ ਨਕਾਰਿਆ ਜਾ ਰਿਹਾ ਹੈ, ਜੋ ਕਾਂਗਰਸ ਸਰਕਾਰ ਵਿਰੋਧੀ ਧਿਰ ਵਿੱਚ ਹੈ ਸਾਡੀ, ਉਹਨਾਂ ਨੂੰ ਇਹ ਹਜਮ ਨਹੀਂ ਹੋ ਰਿਹਾ ਕਿ Punjab ਦੇ ਲੋਕ ਜੇਕਰ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਦੀ ਕੰਮ ਕਰੀ ਗਈ ਤਾਂ ਫਿਰ Punjab ਦੇ ਲੋਕਾਂ ਨੇ ਇਸ ਸਰਕਾਰ ਨੂੰ ਦੁਬਾਰਾ ਫਿਰ ਚੁਣ ਲੈਣਾ ਹੈ ਔਰ ਕਾਂਗਰਸੀਆਂ ਦੀ ਆਸਾਂ 'ਤੇ ਪਾਣੀ ਫਿਰ ਰਿਹਾ ਹੈ, ਜਿਸ ਕਾਰਨ ਕਾਂਗਰਸ ਪਾਰਟੀ ਦੇ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ ਉਹ ਹਮੇਸ਼ਾ ਨਾ ਨਾ ਹੀ ਕਰੀ ਜਾਂਦੇ ਨੇ। ਜਦੋਂ ਕਿ ਅੰਦਰ ਜਾਂਦੇ ਨੇ ਤਾਂ ਅੰਦਰ ਜਾ ਕੇ ਉਹ ਸਾਡੀਆਂ ਸਿਫਤਾਂ ਕਰਦੇ ਨੇ, ਬਾਹਰ ਆ ਕੇ ਮੀਡੀਆ ਸਾਹਮਣੇ, ਕੈਮਰਿਆਂ ਸਾਹਮਣੇ ਉਹਨਾਂ ਦੀ ਇਹ ਫਿਰਤਰ ਫਿਤਰਤ ਬਣ ਗਈ ਹੈ ਕਿ ਉਹ ਨਾ ਦਾ ਜਵਾਬ ਨਾ ਹੀ ਕਰੀ ਜਾਣਗੇ, ਲੇਕਿਨ ਅੰਦਰ ਸਾਨੂੰ ਬੈਠ ਕੇ ਉਹ ਕਹਿੰਦੇ ਨੇ ਕਿ ਤੁਸੀਂ ਪਿਛਲੇ ਸੱਤਰ ਸਾਲ ਜਿਹੜੇ ਸਰਕਾਰ ਕੰਮ ਨਹੀਂ ਕਰ ਸਕੀਆਂ, ਉਹ ਤੁਸੀਂ ਕੰਮ ਕਰ ਰਹੇ ਜੇ। ਲੋਕ ਬਹੁਤ ਖੁਸ਼ ਨੇ, ਪਿੰਡਾਂ ਦੇ, ਸ਼ਹਿਰਾਂ ਦੇ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਲਗਾਤਾਰ ਖੜ੍ਹੇ ਨੇ ਔਰ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੁਬਾਰਾ ਵੀ ਮੁੱਖ ਮੰਤਰੀ ਬਣਾਉਣ ਵਾਸਤੇ ਲੋਕ ਸੋਚ ਰਹੇ ਨੇ, ਜਿਸ ਨੂੰ ਲੈ ਕੇ ਹਰਪਾਲ ਚੀਮਾ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਵੀ ਲੋਕ ਆਮ ਆਦਮੀ ਪਾਰਟੀ ਨੂੰ ਭਾਰੀ ਬਹੁਮਤ ਨਾਲ ਜਿਤਾਉਣਗੇ, ਜੋ ਕਿ ਲਗਭਗ ਇੱਕ ਸੌ ਸਤਾਰਾਂ ਦੇ ਵਿੱਚੋਂ ਇੱਕ ਸੌ ਦਸ ਸੀਟਾਂ ਤੇ ਫਿਰ ਆਮ ਆਦਮੀ ਪਾਰਟੀ ਜਿੱਤੇਗੀ, ਸਰਕਾਰ ਬਣਾਵੇਗੀ।